ਦੀਦੀ, ਠੀਕ ਹੋ?
ਹੂੰ। ਹਾਂ।
ਅਰੇ ਦਵਾਈ ਲੈ ਲਓ, ਖੜੇ ਹੋ। ਪਹਿਲਾਂ ਮੈਨੂੰ ਐਂ ਦੱਸੋ ਦੀਦੀ ਵੀ ਜਿਹੜੀ ਦਵਾਈ ਆਪਾਂ ਲਈ ਜਾਂਦੇ ਡਾਕਟਰ ਦੇ ਤੇ ਕੋਈ ਫਰਕ ਹੈਗਾ ਕਿ ਨਹੀਂ?
ਹੂੰ। ਫਰਕ ਬਸ ਲੈ ਲੈਣੀ ਆ ਤਾਂ ਠੀਕ ਆ, ਉਦੋਂ ਬਾਅਦ ਫੇਰ ਹੋਈ ਜਾਂਦੀ ਹੈ। ਸਰ ਹੀ ਨਹੀਂ ਹਟਦਾ।
ਨਹੀਂ ਫਿਰ ਆਇਆ ਨਾ ਵੀ ਤੈਨੂੰ ਪਤਾ ਵੀ ਲੱਗਣੇ, ਫਿਰ ਡਾਕਟਰ ਬਦਲ ਲਾਂਗੇ, ਕੋਈ ਹੋਰ ਦੇਖ ਲਾਂਗੇ ਵਧੀਆ ਡਾਕਟਰ ਦੇ।
ਹੋਰ ਕਿਹੜਾ ਦੇਖਾਂਗੇ?
ਚੱਲ ਤੂੰ ਦਵਾਈ ਲੈ ਲੈ, ਠੀਕ ਆ।
ਮੈਂ ਤਾਂ ਜੱਗੇ ਦੇ ਭੁਲੇਖੇ ਪੈਂਦੇ ਰਹਿੰਦੇ ਨੇ।
ਅੱਜ ਤਾਂ ਬੱਦਲਵਾਈ ਹੋਈ ਪਈ ਹੈ, ਗਰਮੀ ਹੋਈ ਪਈ ਹੈਗੀ ਬਾਹਲੀ।
ਅੜੀਏ ਖਾਇਆ ਨਹੀਂ ਜਾਂਦੀ ਮੈਥੋਂ ਤਾਂ ਦਵਾਈ।
ਬਿਲਕੁਲ ਠੀਕ ਹੋ ਜਾਓਗੇ ਤੁਸੀਂ। ਤੇ ਉਹ ਮੈਂ ਦਵਾਈ ਰੱਖ ਕੇ ਆ ਗਈ ਦੀਦੀ।
ਕੌੜੀ ਬਹੁਤ ਨੇ ਗੋਲੀਆਂ।
ਤਕੜੀ ਪੰਮੀ।
ਹਾਂ ਫੁੱਫੜਾ ਠੀਕ ਆ। ਆ ਰਾਣੀ,
ਰਾਮ ਹੈ।
ਹਾਂ ਬੜੇ।
ਕੁਰਸੀ ਰੱਖ ਦੇ ਫੁੱਫੜ ਨੂੰ।
ਅੱਛਾ ਫੁੱਫੜ ਜੀ ਆਏ ਆ।
ਹਾਂ, ਤੇ ਨਾਲੇ ਪਾਣੀ ਦੇ ਦੇ।
ਸਤਿ ਸ਼੍ਰੀ ਅਕਾਲ ਫੁੱਫੜ ਜੀ।
ਸਤਿ ਸ੍ਰੀ ਅਕਾਲ ਬਾਈ।
ਹੋਰ ਫੁੱਫੜ ਜੀ, ਘਰੇ ਸਾਰੇ ਠੀਕ ਸੀ?
ਹਾਂ ਬਾਈ, ਠੀਕ ਹੈ।
ਹਾਂ, ਬੈਠ ਜੀ।
ਅਸੀਂ ਤਾਂ ਕੰਮ ਚ ਉਲਝੇ ਪਏ ਸੀ ਬਾਈ, ਝੋਨਾ ਲਾਈ ਜਾਂਦੇ ਆ, ਭਈਏ ਛੱਡ ਕੇ ਆਇਆ ਖੇਤ।
ਅੱਛਾ, ਮੈਂ ਫੁੱਫੜ ਜੀ ਆਉਂਦੀ ਹਾਂ, ਪਾਣੀ ਲਿਆ।
ਤੇ ਉਹ ਆਪਣੇ ਜੱਗੇ ਦਾ ਕੋਈ ਲੱਗਿਆ ਪਤਾ?
ਕਿੱਥੇ ਫੁੱਫੜਾ?
ਤੇ ਹਾਂ,
ਤੂੰ ਉਸੀ ਕੋਈ ਕਰਿਆ ਨਹੀਂ ਪਤਾ?
ਕਰਿਆ ਸੀ ਪਤਾ, ਉਹ ਆਪਣਾ SHO Shamsher Singh ਆਪਣੀ ਜਾਣ ਪਛਾਣ ਦਾ ਹੈ।
ਅੱਛਾ।
ਬਹੁਤ ਵਧੀਆ ਬੰਦਾ, ਆਪਾਂ ਉਹਨਾਂ ਨੂੰ ਇਤਲਾਹ ਕਰ ਰੱਖੀ ਹੈ ਤੇ ਉਹ ਕਰਿਆ, ਰਿਪੋਰਟ ਦੇਤੀ ਵੀ ਉਹ ਕਹਿੰਦੇ ਵੀ ਜਦੋਂ ਕੋਈ ਖਬਰ ਮਿਲੀ ਤਾਂ ਅਸੀਂ ਤੁਹਾਨੂੰ ਦੱਸਾਂਗੇ, ਤਾਂ ਫਿਰ ਆਪਾਂ ਉਸ ਟਾਈਮ ਪਤਾ ਕਰਾਂਗੇ।
ਲਓ ਫੁੱਫੜ ਜੀ ਪਾਣੀ।
ਛੇਤੀ ਤੋਂ ਛੇਤੀ ਪਤਾ ਕਰੋ ਕਿ ਬਹੁਤ ਦਿਨ ਹੋ ਗਏ।
ਹਾਂਜੀ ਹਾਂਜੀ, ਕਰਾਂਗੇ। ਇੱਕ ਤਾਂ ਕੰਮ ਦੀ ਰੁੱਤ ਹੈ, ਕੰਮ 'ਚ ਬਾਹਲੇ ਉਲਝੇ ਪਏ ਆ ਬਾਈ।
ਸਾਨੂੰ ਟੈਨਸ਼ਨ ਹੋ ਰਹੀ ਹੈਗੀ।
ਝੋਨਾ ਝੋਨਾ ਲਾ ਲਿਆ ਫੁੱਫੜ ਜੀ?
ਕੋਈ ਨਹੀਂ ਬਾਈ। ਹਾਂ, ਲਾਈ ਜਾਂਦੇ ਆ ਬਾਈ।
ਫਿਰ ਆਹ ਮਹਿੰਗੀ ਹੋ ਗਈ ਹੋਊ ਨਾ ਝੋਨੇ ਦੀ ਲਵਾਈ ਤਾਂ ਐਤਕੀ।
ਹਾਂਜੀ, ਬਹੁਤ ਮਹਿੰਗੀ ਐ ਐਤਕੀ, ਕੋਈ ਗੱਲ ਨਹੀਂ, ਆਪਣਾ ਲੱਗ ਜਾਂਦੇ।
ਦੇਖੋ ਫੁੱਫੜ ਜੀ, ਤੁਹਾਨੂੰ ਵੀ ਪਤਾ ਹਨਾ ਵੀ ਹੁਣ ਜੱਗੇ ਕਰਕੇ ਸਾਡਾ ਤਾਂ ਸਾਰਾ ਖੇਤੀ ਦਾ ਕੰਮ ਖਰਾਬ ਹੋ ਜਾਂਦਾ, ਤੇ ਤੁਸੀਂ ਕਹਿ ਕਹਾ ਕੇ ਲੱਗ ਲਗਾ ਕੇ ਸਾਡੇ ਝੋਨੇ ਦਾ ਵੀ ਕੰਮ ਕਰਵਾਓ, ਕਿਉਂਕਿ ਹੁਣ ਮੈਂ ਤਾਂ ਭੈਣ ਨੂੰ ਸਾਂਭਦੀ ਹਾਂ, ਤੁਹਾਨੂੰ ਪਤਾ ਵੀ ਫਿਰ ਮੇਰੇ ਤੋਂ ਤਾਂ ਹੁਣ ਜਾਇਆ ਵੀ ਨਹੀਂ ਜਾਂਦਾ।
ਹਾਂਜੀ ਹਾਂਜੀ, ਕੋਈ ਨਹੀਂ, ਜਦੋਂ ਆਪਣੇ ਭਈਏ ਵਿਹਲੇ ਹੋ ਜਾਣਗੇ ਉਧਰੋਂ ਲਵਾ ਦਿਆਂਗੇ। ਹਾਂਜੀ।
ਜੇ ਮੈਂ ਕਹਾਂ ਵੀ ਮੈਂ ਭਈਆਂ ਨਾਲ ਜਾ ਵੜੂੰ ਝੋਨਾ ਲਵਾਉਣ, ਬੁੜੀ ਦੇ ਤਾਂ ਕਿੱਥੇ ਲੋਟ ਆਉਂਦਾ।
ਹਾਂ ਠੀਕ ਹੈ ਭਾਈ, ਠੀਕ ਹੈ, ਕੋਈ ਨਹੀਂ, ਲਵਾਵਾਂਗੇ।
ਤੇ ਫੁੱਫੜ ਜੀ, ਮੈਂ ਚਾਹ ਦੀ ਘੁੱਟ ਬਣਾਦਾ ਹੈ।
ਕੋਈ ਨਹੀਂ, ਕੋਈ। ਹੋਰ ਬਈ ਪੰਮੀ, ਕੰਮ ਧੰਦਾ ਕਿਵੇਂ ਹੈ?
ਬਸ ਫੁੱਫੜਾ ਚੱਲੀ ਜਾਂਦਾ, ਤੁਹਾਨੂੰ ਪਤਾ ਜੱਗੇ ਬਿਨਾਂ ਕਾਹਦੇ ਕੰਮ ਕਾਰ।
ਹਾਂ,
ਵਿਚਾਰੀ ਰਾਣੀ ਆ, ਨਾਲੇ ਮੈਨੂੰ ਸਾਂਭਦੀ ਆ, ਨਾਲੇ ਘਰ ਦਾ ਸਾਂਭਦੀ ਆ।
ਕੋਈ ਗੱਲ ਨਹੀਂ ਬੱਚੇ, ਰੱਬ ਤੇ ਭਰੋਸਾ ਰੱਖੋ, ਮਾਲਕ ਸਾਰੀ ਭਲੀ ਕਰੂਗਾ। ਇਹ ਵੀ ਕੁੜੀ ਆਪਣੀ ਪੜ੍ਹਾਈ ਛੱਡ ਕੇ ਆਪਦੀ ਤੁਹਾਡੀ ਸੇਵਾ ਕਰੀ ਜਾਂਦੀ ਹੈ। ਚਲੋ ਪਰਮਾਤਮਾ ਚੜ੍ਹਦੀ ਕਲਾ 'ਚ ਰੱਖੇ ਇਹਨੂੰ ਵੀ। ਚਲੋ ਮਿਹਨਤ ਦਾ ਫਲ ਪਰਮਾਤਮਾ ਦੇਊਗਾ। ਹੋਰ ਇਹਦੇ ਰਿਸ਼ਤੇ ਦਾ ਕੀ ਹੋਇਆ?
ਉਹਦਾ ਰਿਸ਼ਤਾ ਹੀ ਤਾਂ ਕਰਨ ਗਿਆ ਸੀ ਕਲ ਮੂੰਹਾ, ਮੁੜ ਕੇ ਅੱਜ ਤੱਕ ਨਹੀਂ ਮੁੜ ਕੇ ਆਇਆ। ਪਤਾ ਹੀ ਨਹੀਂ ਹੈਗਾ ਉਹਦਾ ਵੀ ਮਰ ਗਿਆ ਕਿ ਕੋਈ ਜਿਉਂਦਾ।
ਕੋਈ ਨਹੀਂ ਬਈ ਆਪਾਂ, ਹਾਂ ਕੋਈ ਨਹੀਂ ਭਾਈ, ਆਪਾਂ ਕਰਦੇ ਹਾਂ ਭਾਲ।
ਸਾਨੂੰ ਤਾਂ ਟੈਨਸ਼ਨ ਆ।
SHO ਨੂੰ ਕਹਿ ਤਾ ਤੇ ਜਦੋਂ ਛੇਤੀ ਛੇਤੀ ਪਤਾ ਲੱਗ ਗਿਆ ਆਪਾਂ ਕਰਾਂਗੇ।
ਫੁੱਫੜਾ ਅਖਬਾਰ 'ਚ ਫੋਟੋ ਜੀ ਲਵਾ ਦਿੰਦੇ।
ਲਵਾਤੀ ਜੀ, ਉਹ ਵੀ ਲਵਾਤੀ ਬੱਚੇ, ਹਾਂ।
ਲਵਾਤੀ। ਸਾਰੇ ਕਿਤੇ ਕਹਿ ਦਿੰਦੇ।
ਸਾਰੇ ਜਦੋਂ ਕਹਿ ਤਾ, ਉਹ ਫੋਟੋ ਜਦੋਂ ਲੱਗ ਗਈ ਤੇ ਉਦੋਂ ਬਾਅਦ ਆਪਾਂ ਨੂੰ ਜਦੋਂ ਪਤਾ ਲੱਗਿਆ ਉਦੋਂ ਫਿਰ ਆਪਾਂ ਕਰਾਂਗੇ।
ਆਪਣਾ ਨੰਬਰ ਪਵਾ ਦਿੰਦੇ, ਫੋਨ ਕਰ ਦਿੰਦੇ।
ਠੀਕ ਹੈ, ਪਵਾਤਾ ਪਵਾਤਾ, ਨੰਬਰ ਵੀ ਪਵਾਤਾ।
ਤੇ ਬਹਿ ਜਾਓ, ਕੋ ਚਾਹ ਬਣਾਉਂਦੀ ਆ ਰਾਣੀ, ਚਾਹ ਚੁ ਪੀ ਕੇ ਵਗ ਜਾਓ।
ਕੋਈ ਨਹੀਂ, ਕੋਈ ਇੱਕ ਤਾਂ ਕੰਮ ਦੀ ਰੁੱਤ ਹੈ ਜੀ।
ਰਾਣੀ ਆ ਜਾ।
ਹੂੰ।
ਖੇਤ ਭਈਏ ਲੱਗੇ ਵੇ ਆਪਣੇ, ਝੋਨਾ ਲਾਈ ਜਾਂਦੇ ਆ। ਮੈਂ ਖੇਤੋਂ ਹੀ ਆਇਆ ਸੀ ਸਿੱਧਾ।
ਅੱਛਾ, ਸਾਡੇ ਵੀ ਐਂ ਹੋ ਰਿਹਾ ਗਾ।
ਹਾਂ ਹਾਂ।
ਇਹ ਕੱਲੀ ਆ ਵਿਚਾਰੀ, ਕਦੇ ਉੱਧਰ ਕਦੇ ਇੱਧਰ, ਚਾਰ ਚੁਫੇਰੇ ਜਾਣ
ਹਾਂ, ਇਹ ਤਾਂ ਸਰਦਾ ਨਹੀਂ। ਚਲੋ ਇਹ ਤਾਂ ਜਵਾਕੜੀ ਦਾ ਵਧੀਆ, ਤੁਹਾਡੀ ਸੇਵਾ ਕਰੀ ਜਾਂਦੀ ਹੈ।
ਨਾ, ਇਹ ਤਾਂ ਸਾਂਭੀ ਜਾਂਦੀ ਹੈ ਬਸ, ਜਿਵੇਂ ਹੈਗੀ ਆ ਠੀਕ ਆ।
ਹਾਂ ਹਾਂ। ਚਲੋ ਤੁਸੀਂ ਆਪਦੀ ਦਵਾਈ ਦਵਾਈ ਧਿਆਨ ਨਾਲ ਲਓ। ਠੀਕ ਹੋ, ਹੌਸਲਾ ਰੱਖੋ, ਹੌਸਲਾ ਰੱਖੋ।
ਨਾ ਮੈਂ ਹੁਣੀ ਤੁਹਾਡੇ ਆਉਂਦੇ ਆਉਂਦੇ ਬਸ ਲੈ ਕੇ ਆਉਂ।
ਉਹਦਾ ਚੱਲ ਜਿਹੜਾ ਕੁਛ ਚਲਾ ਗਿਆ ਚਲਾ ਗਿਆ, ਕੋਈ ਗੱਲ ਨਹੀਂ। ਤੁਸੀਂ ਹੌਸਲਾ ਰੱਖੋ ਬਸ, ਤੁਸੀਂ ਇਹਨਾਂ ਬੱਚਿਆਂ ਦੇ ਸਿਰ ਤੇ ਹੱਥ ਰੱਖਣਾ।
ਨਾ ਕੋਈ ਨਾ ਫੁੱਫੜਾ, ਬਾਕੀ ਤੁਸੀਂ ਹੈਗੇ, ਮੈਨੂੰ ਕੀ ਟੈਨਸ਼ਨ।
ਹਾਂ ਹਾਂ, ਕੋਈ ਨਹੀਂ।
ਠੀਕ।
ਮੰਮੀ ਫਿਰ ਆਪਣੇ ਬੱਚੇ ਨਹੀਂ ਦਿਖਾਈ ਦਿੰਦੇ?
ਬੱਚੇ ਤਾਂ ਫੁੱਫੜਾ ਮੈਂ ਨਾ ਰਾਣੀ ਨੇ ਸਾਡੇ ਵਾਲੀ ਨੇ ਹੋਸਟਲ 'ਚ ਪੜ੍ਹਨੇ ਪਾਤੇ ਸੀ, ਇਹ ਆਪ ਵੀ ਉੱਥੇ ਹੀ ਰਹਿੰਦੀ ਰਹੀ ਹੈ।
ਹਾਂਜੀ। ਅੱਛਾ।
ਹੁਣ ਆਈ ਹੈ ਇਹ ਵੀ ਆਪ।
ਹੂੰ।
ਜੱਗਾ ਗਿਆ ਜਦੋਂ ਦਾ ਘਰੋਂ, ਉਦਣ ਦੀ ਆਈ ਹੈ ਇਹ ਵੀ।
ਅੱਛਾ।
ਹੂੰ।
ਆਪਣਾ ਐਡਾ ਵੱਡਾ ਘਰ ਸੀਗਾ, ਬੱਚਿਆਂ ਨੂੰ ਹੋਸਟਲ 'ਚ ਕਿਉਂ ਪਾਤਾ? ਇੱਥੇ ਵਧੀਆ ਰਹਿੰਦੇ ਤੁਹਾਡੇ ਕੋਲੇ, ਹੱਸਦੇ ਖੇਡਦੇ ਘਰੇ।
ਹੱਸਦੇ ਖੇਡਦੇ ਤਾਂ ਫੁੱਫੜਾ ਠੀਕ ਸੀ। ਆਹੀ ਰਾਣੀ ਕਹਿਣ ਨੂੰ ਤਾਂ ਨਹੀਂ ਜੀ ਕਰਦਾ ਹੈ, ਤਾਂ ਭੈਣ ਆ ਮੇਰੀ, ਨਾਲ ਦੀ ਜੰਮੀ ਆ।
ਹਾਂ ਹਾਂ। ਹਾਂ।
ਇਹਨੇ ਵੀ ਉਹਨਾਂ ਟਾਈਮ ਮੇਰੇ ਨਾਲ ਆਈ ਰੱਖੀ ਆ ਲਾ ਕੇ।
ਅੱਛਾ।
ਇਹ ਤਾਂ ਹੁਣ ਮੇਰਾ ਕਰਨ ਲੱਗੀ ਆ, ਜਿੱਦੇ ਦਾ ਜੱਗਾ ਨਹੀਂ ਘਰੋਂ ਹੋ ਗਿਆ ਗਾ ਉਹਦਾ ਪਰਾਂ।
ਅੱਛਾ। ਹਾਂ।
ਤੇ ਅੱਗੇ ਲੜ ਕੀ ਘਟੂ ਵੱਡੂ ਹੁੰਦੀ ਰਹਿੰਦੀ ਸੀ।
ਅੱਛਾ।
ਇਹਨੇ ਵੀ ਬਹੁਤ ਉਹ ਕਰਿਆ, ਇਸੇ ਨੇ ਤਾਂ ਕਲਮੂਹੀ ਨੇ ਮੇਰਾ ਬੰਦਾ ਖਾਇਆ।
ਹਾਂ
ਜਦੋਂ ਦੀ ਘਰੇ ਆ ਕੇ ਬੜੀ ਨਹੀਂ ਤੇ ਸਾਡਾ ਘਰ ਦਾ ਬਰਬਾਦੀ ਆਈ ਨਹੀਂ।
ਹਾਂ।
ਇਹਦਾ ਰਿਸ਼ਤਾ ਕਰਦੇ ਸੀ, ਹੁਣ ਮੈਂ ਤੈਨੂੰ ਕੀ ਦੱਸਾਂ।
ਚਲੋ ਕੋਈ ਗੱਲ ਨਹੀਂ ਭਾਈ ਮੰਮੀ, ਜ਼ਮਾਨਾ ਖਰਾਬ ਆ, ਬੱਚੇ ਆਪਦੇ ਘਰੇ ਰਹਿਣ, ਘਰੇ ਪੜ੍ਹਾਈ ਕਰਨ, ਅੱਖਾਂ ਸਾਹਮਣੇ ਰਹਿੰਦੇ ਆ, ਉਹ ਵਧੀਆ ਹੈਗਾ। ਤੇ ਚਲੋ ਉਹ ਤਾਂ ਚਲੋ ਆਪੋ ਆਪਣੀ ਸੋਚ ਹੈ, ਫਿਰ ਵੀ ਤੁਸੀਂ ਬੱਚੇ ਆਪਦੇ ਕੋਲੇ ਪੜ੍ਹਾਉਣੇ ਸੀ ਇੱਥੇ।
ਨਾ ਫੁੱਫੜਾ, ਲਿਆਵਾਂਗੇ ਜਵਾਕਾਂ ਦਾ, ਹਜੇ ਮਾੜਾ ਜਿਹਾ ਜੱਗੇ ਦਾ ਦੇਖਦੇ ਆ।
ਹਾਂ, ਔਖ ਸੌਖ ਨਾਲ ਘਰੇ ਹੀ ਆਪਦਾ ਘਰ ਘਰ ਹੀ ਹੁੰਦਾ ਭਾਈ।
ਪਹਿਲਾਂ ਉਹਦਾ ਦੇਖ ਲਈਏ, ਉਹਦੀ ਦੇਖਭਾਲ ਕਰਦੇ ਫਿਰਦੇ ਆਂਗੇ ਵੀ ਚੱਲ ਕਿਸੇ ਪਾਸੋਂ ਪਤਾ ਲੱਗ ਜੇ ਕੋਈ।
ਹਾਂ, ਠੀਕ ਹੈ। ਕੋਈ ਨਹੀਂ, ਉਹਦੀ ਕਰਾਂਗੇ ਕੋਸ਼ਿਸ਼ ਭਾਲਣ ਦੀ ਛੇਤੀ।
ਬਸ ਹੁਣ ਬਾਕੀ ਤੁਸੀਂ ਹੈਗੇ, ਬਸ ਤੁਸੀਂ ਆਪ ਹੀ ਦੇਖ ਕੇ ਕਰਿਓ ਪੂਰਾ ਪਰਾਂ ਹੱਥ ਤੋਂ ਗਾਹਾਂ ਦੀਆਂ ਜਾਣ ਪਛਾਣ ਹੈਗੀ ਆ ਤੁਹਾਡੀ।
ਠੀਕ ਹੈ। ਹਾਂਜੀ, ਕੋਈ ਨਹੀਂ।
ਹਾਂ।
ਹਾਂ ਭਾਈ ਪੰਮੀ, ਤੁਸੀਂ ਜਵਾਕਾਂ ਨੂੰ ਨਾ, ਲੋਕਾਂ ਦਾ ਅੱਜ ਕੱਲ੍ਹ ਜ਼ਬਾਨ ਨਹੀਂ ਫੜ ਲੈਣੀ, ਲੋਕ ਦੋਨੇ ਪਾਸੇ ਦੰਦੇ ਰੱਖਦੇ ਆ। ਤੁਸੀਂ ਜਵਾਕਾਂ ਨੂੰ ਘਰੇ ਪੜ੍ਹਨ ਲਾਓ, ਲੋਕ ਕੱਲ੍ਹ ਨੂੰ ਇਹ ਨਾ ਆਖਣ ਵੀ ਜਵਾਕ ਵੀ ਘਰੋਂ ਕੱਢਤੇ, ਵੀ ਜੱਗਾ ਵੀ ਇਹਨਾਂ ਨੇ ਘਰੋਂ ਕੱਢਿਆ ਹੋਣਾ। ਤਾਂ ਕਰ
ਗੱਲ ਤਾਂ ਫੁੱਫੜਾ ਤੇਰੀ ਸਿਆਣੀ ਆ, ਚੱਲ ਕੋਈ ਨਾ, ਫਿਰ ਵੀ ਦੇਖਦੇ ਆ, ਕਰਦੇ ਆ, ਜਵਾਕਾਂ ਨੂੰ ਲਿਆਵਾਂਗੇ ਘਰੇ।
ਹਾਂ ਭਾਈ, ਜਵਾਕ ਵੀ ਅੱਖਾਂ ਸਾਹਮਣੇ ਰਹਿਣਾ ਆਪਦੇ ਵਧੀਆ ਹੈਗਾ, ਨਾ ਲੋਕਾਂ ਦੀਆਂ ਤਾਨੇ ਮਿਹਣਿਆਂ ਤੋਂ ਬਚਾਂਗੇ।
ਲਿਆਉਣੇ ਤਾਂ ਪੈਣਗੇ। ਉਹੀ ਤਾਂ ਗੱਲ ਆ।
ਤੇ ਵੀ ਹਾਂ, ਕੱਲ੍ਹ ਨੂੰ ਗੱਭਰੂ ਹੋਣਗੇ, ਲੋਕ ਵੀ ਆਖਣਗੇ ਵੀ ਤੁਹਾਡਾ ਪਿਓ ਕਿੱਧਰ ਗਿਆ।
ਹਾਂ ਨਾ, ਹੁਣ ਤਾਂ ਨਿਆਣੇ ਨੇ, ਕੱਲ ਨੂੰ ਗੱਭਰੂ ਵੀ ਹੋਣਗੇ ਉਹ। ਹਾਂ।
ਤੇ ਚੱਲ ਕੋਈ ਨਹੀਂ ਬਾਈ, ਰਾਣੀ ਚਾਹ ਬਣਾਉਂਦੀ ਆ, ਮੈਂ ਥੋੜਾ ਝੋਨਾ ਲਾਉਂਦੇ ਸੀ ਬਈ, ਮੈਂ ਗੇੜਾ ਮਾਰਿਆ ਮੈਂ।
ਨਾ ਕੋਈ ਨਾ ਫੁੱਫੜਾ, ਚਾਹ ਪੀ ਲਿਓ, ਚਾਹ ਬਣਾ ਰਹੀ ਆ ਉਹ।
ਹਾਂ, ਕੋਈ ਨਹੀਂ, ਮੈਂ ਆਉਣਾ, ਗੇੜਾ ਮਾਰ ਕੇ ਆ ਜਾਂਦਾ।
ਠੀਕ ਹੈ।
ਠੀਕ।
ਗੱਲ ਤਾਂ ਵੈਸੇ ਫੁੱਫੜ ਦੀ ਸਿਆਣੀ ਆ। ਲੋਕ ਗੱਲਾਂ ਬਣਾਉਣਗੇ, ਕੁੜੀ ਮੁਟਿਆਰ ਹੋਣ ਵਾਲੀ ਆ, ਮੁੰਡਾ ਗੱਭਰੂ, ਕੱਲ੍ਹ ਨੂੰ ਐਸੀ ਨਾ ਕਰੇ। ਆਹ ਹੁਣ ਜਿਵੇਂ ਰਾਣੀ ਦੇ ਦੇਖਦੇ ਰਹੇ ਹੈਂ, ਪੜ੍ਹਨ ਜਾਂਦੀ ਸੀ ਕਾਲਜ, ਮੋਟਰਸਾਈਕਲਾਂ 'ਤੇ ਚੜ੍ਹ ਜਾਂਦੀ ਤੀ ਉਹ ਮੁੰਡੇ ਦੇ ਨਾਲ। ਅੱਜ ਕੱਲ੍ਹ ਟਾਈਮ ਮਾੜਾ ਗਾ, ਘਰੇ ਬੁਲਾ ਜਵਾਕਾਂ ਨੂੰ ਫਾਇਦਾ ਬੁਲਾਏ ਦਾ। ਦੇਖਦੇ ਆ, ਰਾਣੀ ਤਾਂ ਚਾਹੀ ਨਹੀਂ ਬਣੀ ਹਜੇ।
ਹੈਲੋ,
ਹਾਂਜੀ, ਸਤਿ ਸ਼੍ਰੀ ਅਕਾਲ ਫੁੱਫੜ ਜੀ।
ਸਤਿ ਸ੍ਰੀ ਅਕਾਲ। ਹਾਂ ਵੀ ਮੁੰਡਿਆ, ਹੋਰ ਠੀਕ ਹੈ?
ਠੀਕ ਠਾਕ ਜੀ, ਵਧੀਆ।
ਸਤਿ ਸ੍ਰੀ ਅਕਾਲ। ਆਹ ਤਾਂ ਵਧੀਆ ਕਰਿਆ ਯਾਰ, ਝੋਨਾ ਲਵਾਤਾ ਜੱਗੇ।
ਹੋਰ ਫੁੱਫੜ ਜੀ, ਆਹ ਲਵਾਤਾ ਇੱਧਰ ਵਾਲੇ ਲਾਉਣ ਵਾਲਾ ਪਿਆ, ਲਾਈ ਜਾਂਦਾ, ਕੱਦੂ ਕੁੱਦੂ ਕਰਨ ਵਾਲਾ ਪਿਆ।
ਹਾਂ ਚੱਲ ਵਧੀਆ ਯਾਰ, ਇਹਨਾਂ ਦਾ ਮਿਲ ਕੇ ਜੱਗੇ ਦਾ ਲਵਾ ਦਿਓ, ਕੰਮ ਕਰਾ ਦਿਓ ਯਾਰ।
ਹੋਰ ਜੀ ਹੋਰ।
ਹਾਂ ਹੋਰ।
ਹਾਂਜੀ, ਮਸਾਂ ਮਿਹਨਤ ਕਰਕੇ ਉਹ ਕਰਿਆ ਜੀ ਬਈ, ਇੱਕ ਤਾਂ ਬੰਦੇ ਹੀ ਨਹੀਂ ਮਿਲਦੇ ਲਾਉਣ ਵਾਲੇ ਜੀ।
ਹਾਂ ਕਰਾਇਆ ਸਾਡੇ ਤਾਂ। ਅੱਛਾ, ਸਾਡੇ ਤਾਂ ਅਸੀਂ ਤਾਂ ਆਪ ਲਵਾਈ ਜਾਂਦੇ ਹਾਂ ਝੋਨਾ ਉੱਥੇ। ਹੁਣ ਮੈਂ ਝੋਨੇ ਕੋਲ ਹੀ ਆਇਆ ਸੀਗਾ ਤੇ ਹਾਂ ਲਾਈ ਜਾਂਦੇ ਭਈਏ, ਹੁਣ ਮੈਂ ਜਾਊਂਗਾ ਉੱਥੇ।
ਹਾਂ। ਅੱਛਾ ਜੀ, ਫੇਰ ਠੀਕ ਆ ਜੀ, ਠੀਕ ਹੈ।
ਹਾਂ, ਉਹਦਾ ਕੁੜੀ ਦਾ ਪੰਮੀ ਦਾ ਪਤਾ ਲੈਣ ਆਇਆ ਸੀ ਨਾਲੇ ਜੱਗੇ ਬਾਰੇ।
ਅੱਛਾ ਜੀ, ਅੱਛਾ, ਠੀਕ ਹੈ ਜੀ।
ਹਾਂ, ਨਾਲੇ ਬਾਲ ਬੱਚਿਆਂ ਦਾ ਮੈਂ ਕਿਹਾ ਪਤਾ ਲੈ ਜਾਈਏ।
ਹਾਂਜੀ, ਨਾ ਸਹੀ ਗੱਲ ਹੈ ਜੀ, ਇਹ 'ਚ ਕੋਈ ਸ਼ੱਕ ਨਹੀਂ।
ਹਾਂ ਆ ਜਾ ਫਿਰ ਚੱਲ ਗਏ, ਗੇੜਾ ਗੂੜਾ ਮਾਰ ਗਏ। ਤੇਰੇ ਨਾਲ ਗੱਲ ਕਰਨੀ ਸੀ ਯਾਰ ਇੱਕ, ਤੇ ਆਪਣਾ ਉਹ ਜੱਗੇ ਦਾ ਕੁਝ ਪਤਾ ਲੱਗਿਆ ਯਾਰ?
ਹਾਂਜੀ, ਹਾਂ ਫੁੱਫੜਾ ਦੱਸੋ। ਜੱਗੇ ਦਾ ਹਲੇ ਤਾਂ ਕੁਛ ਲੱਗਿਆ ਨਹੀਂ ਫੁੱਫੜ ਸਾਹਿਬ, ਹਲੇ ਊਂ ਤਾੜੀ ਇੱਕ ਹੱਥ ਨਾਲ ਤਾਂ ਵੱਜਦੀ ਨਹੀਂ।
ਹਾਂ ਯਾਰ, ਕੰਜਰ ਪਤਾ ਨਹੀਂ ਕਿਵੇਂ ਕਿਉਂ ਭੱਜ ਗਿਆ ਉਹ, ਕਿੱਧਰ ਗਿਆ, ਕੁਛ ਪਤਾ ਲੱਗਿਆ ਕੁਛ?
ਉਹੀ ਤਾਂ ਗੱਲ ਹੈ। ਨਾ ਹਲੇ ਤਾਂ ਪਤਾ ਲੱਗਿਆ ਨਹੀਂ ਫੁੱਫੜਾ, ਊਂ ਵੈਸੇ ਵੇਖੋ ਅੱਜ ਤਾਂ ਵਧੀਆ।
ਅੱਛਾ, ਕੋਈ ਗੱਲ ਦੇਖ ਲੈ ਜੇ ਨਿਕਲਦੀ ਆ ਤਾਂ ਕੋਈ ਪਤਾ ਹੋਵੇ ਤੈਨੂੰ।
ਨਾ ਮੈਨੂੰ ਤਾਂ ਹਲੇ ਫੁੱਫੜਾ ਊਂ ਥੋੜ੍ਹੀ ਜਿਹੀ ਸੋਚ ਜਿਹੀ ਤਾਂ ਹੈਗੀ ਆ ਵੀ ਮਤਲਬ।
ਐਂ ਕਰ ਫਿਰ ਮੁੰਡਿਆ, ਤੂੰ ਯਾਰ ਗੱਲਾਂ ਨਾ ਗੋਲ ਮੋਲ ਜੀਆਂ ਨਾ ਕਰ, ਤੇ ਬਾਪਾ ਹੁਣ ਉਹ ਗੱਲ ਦੀ ਤਹਿ ਤੱਕ ਪਹੁੰਚਣਾ, ਤੂੰ ਉਹ ਮੈਨੂੰ ਸਿੱਧਾ ਸਪਸ਼ਟ ਦੱਸ ਦੇ ਯਾਰ ਵੀ ਕੀ ਗੱਲ ਕੀ ਹੈ ਵਿੱਚੋਂ।
ਅੱਛਾ ਜੀ। ਗੱਲ ਤਾਂ ਫੁੱਫੜਾ ਜੱਗੇ ਨੇ ਕੁੱਟੀ ਸੀ ਤਾਂ ਘਰਾਂ ਲਈ ਆਪਦੇ ਇਹ, ਤੇ ਉਦੋਂ ਬਾਅਦ ਇਹ ਸਰਪੰਚਾਂ ਦੇ ਜਾ ਕੇ ਬਹਿ ਗਈ।
ਹਾਂ ਹਾਂ। ਅੱਛਾ।
ਹਾਂ, ਤੇ ਉਦੋਂ ਤਾਂ ਕਰਕੇ ਮੈਂ ਤਾਂ ਇਹ ਹੁਣ ਕੋਈ ਵੀ ਤਾਂ ਹੀ ਜੱਗਾ ਲੱਭ ਨਹੀਂ ਰਿਹਾ ਹੁਣ, ਜਾਂ ਤਾਂ ਉਹ ਸ਼ਰਮ ਸ਼ਰਮ ਮੰਨ ਗਿਆ, ਲੁਕਿਆ ਲਕਿਆ ਹੋਇਆ ਕਿਤੇ, ਤੇ ਇਸ ਤਰ੍ਹਾਂ ਹੋਇਆ ਸੀ ਪਹਿਲਾਂ।
ਹਾਂ। ਅੱਛਾ। ਹਾਂ, ਤਾਂ ਹੀ ਆਏ ਮੈਂ ਤੈਨੂੰ ਆਦਾ ਦੱਸਦਾ ਸੀ ਨਾ, ਪਹਿਲਾਂ ਗੱਲ ਦੱਸ ਦਿੰਦੇ ਤੇ ਗੱਲ ਦੀ ਤਹਿ ਵੱਜ ਜਾਂਦੀ ਤੇ ਆਪਾਂ ਉਹਦਾ ਜੱਗੇ ਦਾ ਛੇਤੀ ਪਤਾ ਕਰ ਲੈਂਦੇ।
ਹਾਂ ਸਹੀ ਗੱਲ ਆ ਜੀ। ਹਾਂ ਸਹੀ।
ਆਹੀ ਗੱਲ ਮੈਂ ਲੱਭਣੀ ਚਾਹੁੰਦਾ ਸੀ ਵੀ ਤੁਸੀਂ ਆਪਾਂ ਜੱਗੇ ਦੀ ਗੱਲ ਤਾਂ ਛੇਤੀ ਪਤਾ ਲੱਗ ਜੇ ਤਾਂ ਉਹਨੂੰ ਭਾਲ ਲਈਏ ਆਪਾਂ ਛੇਤੀ।
ਹਾਂਜੀ ਹਾਂਜੀ, ਐਂ ਮੈਂ ਤੁਹਾਨੂੰ ਦੱਸਿਆ ਵੀ ਆਹ ਗੱਲ ਸੀ ਸਾਰੀ ਟੋਟਲ।
ਹੂੰ। ਹਾਂ
ਤੇ ਫਿਰ ਹੁਣ ਕੀ ਬਣਿਆ ਜਾਵੇ ਫੁੱਫੜਾ ਫਿਰ?
ਬਣਾ ਬਸ ਹੁਣ ਗੱਲ ਦਾ ਪਤਾ ਲੱਗ ਗਿਆ ਆਪਾਂ ਨੂੰ, ਗੱਲ ਕਿਹੜੀ ਗੱਲੋਂ ਕਲੇਸ਼ ਪਿਆ ਉਹਨਾਂ ਦੇ, ਤੇ ਹੁਣ ਆਪਾਂ ਗੱਲ ਦੇ ਸਿਰੇ ਲੱਗ ਜੂਗੀ ਫਿਰ।
ਅੱਛਾ।
ਹੋਰ ਫਿਰ ਮੁੰਡਿਆ ਸਰ ਕੰਮ ਧੰਦਾ ਠੀਕ ਚੱਲ ਰਿਹਾ?
ਹਾਂ ਠੀਕ ਆ ਫੁੱਫੜਾ, ਵਧੀਆ।
ਠੀਕ ਹੈ, ਚੱਲ ਵਧੀਆ ਯਾਰ। ਆਹ ਤਾਂ ਬਾਣ ਬੂਣ ਭਰ ਰੱਖਿਆ ਤੂੰ, ਆਹ ਬੰਨੀ ਬੰਨੀ ਜੀ ਰਹਿੰਦੀ ਆ, ਇਹ ਭਰਦੇ ਅੱਜ ਸਾਰਾ।
ਹੋਰ ਫੁੱਫੜਾ, ਹੋਰ ਇਹ ਭਰਾਂਗੇ। ਹਾਂ
ਹਾਂ ਭਰ ਕੇ ਤੇ ਚੱਲ ਠੀਕ ਹੈ, ਤੇ ਉਧਰ ਫਿਰ ਪਾਣੀ ਪੂਣੀ ਭਰ ਤੂੰ, ਮੈਂ ਨਾ ਉਧਰ ਜਾ ਕੇ ਘਰੇ ਗੱਲਬਾਤ ਕਰਦਾ ਕੋਈ, ਤੇ ਉਹਦੇ ਆਪਾਂ ਛੇਤੀ ਤੋਂ ਛੇਤੀ ਉਹਦਾ ਜੱਗੇ ਦਾ ਹੀ ਪਤਾ ਕਰੀਏ।
ਠੀਕ ਆ ਫੁੱਫੜਾ, ਠੀਕ ਹੈ।
ਤੂੰ ਸਾਰਾ ਜਿਹੜਾ ਰਹਿੰਦਾ ਕੰਮ ਮੈਂ ਵੀ ਮਦਦ ਕਰਾਉਂਗਾ, ਸਾਰੇ ਮਿਲ ਕੇ ਕੰਮ ਕਰਾਵਾਂਗੇ ਉਹਦਾ।
ਠੀਕ ਆ ਫੁੱਫੜਾ, ਠੀਕ ਹੈ।
ਤੇ ਝੋਨਾ ਝਾਨਾ ਜਿਹੜਾ ਰਹਿੰਦਾ ਮੈਂ ਆਪੇ ਪੈਸੇ ਪੂਸੇ ਲਾ ਆਪਾਂ ਕਰਾਂਗੇ, ਮੈਂ ਲਾਉਂਗਾ ਪੈਸੇ, ਤੇ ਮੈਂ ਘਰੇ ਜਾ ਕੇ ਉਹ ਬੱਚਿਆਂ ਨਾਲ ਹੋਰ ਕੋਈ ਗੱਲ ਕਰਦਾ।
ਬਸ ਠੀਕ ਆ, ਧੰਨਵਾਦ ਫੁੱਫੜਾ ਤੇਰਾ, ਧੰਨਵਾਦ ਆ। ਠੀਕ ਆ ਜੀ, ਠੀਕ ਹੈ, ਠੀਕ ਆ ਜੀ।
ਠੀਕ ਹੈ, ਫਿਰ ਕਰੋ ਕੰਮ ਤੁਸੀਂ।
ਨਾ ਕੋਈ ਨਾ ਫੁੱਫੜਾ ਕੋਈ।
ਠੀਕ ਹੈ।
ਜੱਗੇ, ਜੱਗਾ ਹੀ ਮੂੰਹ ਚੜਿਆ ਹੋਇਆ, ਹੁਣ ਜੱਗਾ ਕਹਿ ਕੇ ਆਵਾਜ਼ ਮਾਰਾਂ।
ਆ ਜਾ ਬੀਬੀ, ਬਹਿ ਜਾ, ਆ ਜਾ ਇੱਧਰ ਆ ਜਾ।
ਆਉਂਦੀ ਆ ਪੁੱਤ।
ਤੁਰੀ ਫਿਰਦੀ ਆ।
ਕਿੱਧਰ ਫਿਰਨਾ ਸੀ? ਮੈਂ ਤਾਂ ਤੇਰਾ ਪਤਾ ਲੈਣ ਆਈ ਸੀਗੀ।
ਚੱਲ ਵਧੀਆ ਕਰਿਆ ਆ ਗਈ।
ਉਹ ਤਾਂ ਇਹ ਹੈ, ਜੇ ਮੈਂ ਪਿਛਲੀਆਂ ਗੱਲਾਂ ਯਾਦ ਕਰ ਲਾਂ, ਤੁਸੀਂ ਮੇਰੇ ਨਾਲ ਕਿੰਨੀ ਕੁੱਤੇ ਖਾਣੀ ਕਰੀ ਸੀ ਉਹ ਮੋਟਰ ਤੇ, ਹਨਾ?
ਹਾਂ।
ਤੇਰੀ ਮਾਸੜ ਨੇ, ਤੇਰੇ ਮਾਸੀ ਨੇ ਮੈਨੂੰ ਕਹਿੰਦੇ ਸੀ ਤੂੰ ਕਰਾ ਕੇ ਸਿੱਟਤਾ ਕੁਛ। ਮੈਂ ਤਾਂ ਦੇਖੋ ਪਰਮਾਤਮਾ ਤੋਂ ਸੁੱਖ ਮੰਗਦੀ ਐ ਵੀ ਸਾਰਿਆਂ ਨੂੰ ਸੁੱਖ ਸ਼ਾਂਤੀ ਰਹੇ। ਤੈਨੂੰ ਪਤਾ ਮੇਰਾ ਕਰਾਉਣ ਆਈ ਦਾ ਤੇ, ਪਰ ਮੈਨੂੰ ਮੂੰਹ ਜੱਗੇ ਦਾ ਮਾਰਦਾ, ਮੈਂ ਤਾਂ ਤੇਰਾ ਪਤਾ ਲੈਣ ਆ ਗਈ ਅੱਜ।
ਕਿਉਂ ਬੀਬੀ ਪੁਰਾਣੀਆਂ ਗੱਲਾਂ ਛੇੜ ਕੇ ਬਹਿ ਜਾਂਦੀ ਹੁੰਦੀ ਆ?
ਫਿਰ ਗੁੱਸਾ ਤਾਂ ਆਉਂਦਾ ਹੀ ਹੈ ਪੁੱਤ।
ਗੁੱਸਾ ਤਾਂ ਆਉਂਦਾ, ਹੁਣ ਤੂੰ ਆਪ ਹੀ ਸ਼ਰਮ ਕਰ, ਕੀ ਤਾਂ ਹੋਇਆ ਪਿਆ ਹੈਂ, ਉੱਤੋਂ ਮੈਂ ਮੰਜੇ ਨਾਲ ਲੱਗੀ ਪਈ ਆ, ਉਲਟਾ ਤੂੰ ਮੈਨੂੰ ਹਜੇ ਆਹ ਗੱਲਾਂ ਲੱਗ ਗਈ ਸੁਣਾਉਣ।
ਨਾ ਹਜੇ ਮੈਨੂੰ ਕਹਿੰਦੀ ਤੂੰ ਸ਼ਰਮ ਕਰ, ਜੇ ਮੈਂ ਸ਼ਰਮ ਨਹੀਂ ਕਰਦੀ ਤਾਂ ਹੀ ਪਤਾ ਲੈਣ ਆ ਗਈ, ਬੇਸ਼ਰਮ ਆ ਮੈਂ ਤਾਂ ਹੀ ਆ ਗਈ ਤੇਰੇ ਦੁਆਰੇ।
ਹੋਰ ਕੀ ਆ, ਹੋਰ ਦੱਸ ਚਾਹ ਪਾਣੀ ਬਣਾਵਾਂ?
ਚਾਹ ਤਾਂ ਬਸ। ਤੇ ਮੈਂ ਐਂ ਸੁਣਿਆ ਸੀਗਾ ਵੀ ਤੇਰੇ ਫੁੱਫੜਾ ਰਿਹਾ ਨਾਲੇ।
ਹਾਂ ਆਇਆ ਹੋਏਗਾ, ਗੇੜਾ ਮਾਰਨ ਗਿਆ ਉੱਥੇ ਮੋਟਰ ਤੇ ਝੋਨੇ।
ਅੱਛਾ, ਚੱਲ ਹੁਣ ਮੈਂ ਉਹਨੂੰ ਵੀ ਮਿਲ ਜੂੰਗੀ ਹਨਾ ਆਈ ਵਾਈ।
ਕੋਈ ਨਾ ਬਹਿ ਜੀ ਵਾ ਮਿਲ ਜੀ, ਤੇ ਨਾਲੇ ਚਾਹ ਧਰੀ ਹੋਈ ਆ, ਚਾਹ ਪੀ ਕੇ ਜਾ।
ਚਾਹ ਤਾਂ ਕੋਈ ਨਹੀਂ। ਹੁਣ ਕਿੰਨੇ ਕੁ ਟਾਈਮ ਤਾਈਂ ਆਉਣਗੇ ਖੇਤੋਂ?
ਆ ਜਾਂਦੇ ਨੇ, ਆਉਣ ਵਾਲੇ ਨੇ। ਤੇ ਹੋਰ ਘਰੇ ਕਿਵੇਂ ਆ, ਠੀਕ ਠਾਕ?
ਹਾਂ ਠੀਕ ਠਾਕ ਆ ਪੁੱਤ, ਤੂੰ ਦੱਸ ਠੀਕ ਹੈ?
ਕੋਈ ਤੁਸੀਂ ਲਈ ਮਾੜੀ ਮੋਟੀ ਜੱਗੇ ਦੀ ਖਬਰਸਾਰ?
ਪੁੱਤ ਮੈਂ ਤਾਂ ਦੇਖ ਜਿਹੜਾ ਕੋਈ ਮੈਨੂੰ ਮਿਲਦਾ ਤੇ ਮੈਂ ਤਾਂ ਉਸੇ ਨੂੰ ਕਹਿ ਦਿੰਦੀ ਆ ਵੀ ਜੇ ਕਿਤੇ ਭਾਈ ਜੱਗਾ ਮਿਲਦਾ, ਮੈਂ ਤਾਂ ਫੋਟੋ ਵੀ ਤਾਂ ਹੀ ਭੇਜਤੀ ਜੱਗੇ ਦੀ।
ਲੈ, ਆ ਗਿਆ ਫੁੱਫੜ।
ਹੋਰ ਭਾਈ ਬਾਰੇ ਠੀਕ ਹੈ?
ਠੀਕ ਹੈ ਭਾਈ, ਠੀਕ ਹੈ। ਤੁਸੀਂ ਠੀਕ ਹੈ?
ਠੀਕ ਹੈ, ਹਾਂ ਹਾਂ ਠੀਕ ਹੈ।
ਬਾਲ ਬੱਚੇ ਠੀਕ ਹੈ ਭਾਈ?
ਤੇ ਅਮਰੋਖ ਮੈਂ ਠੀਕ ਹੈਗੀ?
ਹਾਂ ਠੀਕ ਹੈ ਭਾਈ, ਵਧੀਆ।
ਤੇ ਝੋਨਾ ਝੁੰਨਾ ਲਾ ਲਿਆ?
ਲਾਈ ਜਾਂਦੇ ਆ ਬਾਈ ਹੁਣ ਇੱਧਰ।
ਹਾਂ ਲੱਗਿਆ ਮੈਨੂੰ ਵੀ ਜਿਵੇਂ ਖੇਤੋਂ ਆਇਆ ਹੁੰਦਾ।
ਹਾਂ ਹਾਂ, ਖੇਤੇ ਆਏ ਆ। ਹੁਣ ਇੱਧਰ ਗੇੜਾ ਮਾਰ ਕੇ ਆਇਆ ਖੇਤ ਇਹਨਾਂ ਦੇ, ਜੱਗੇ ਕੇ ਦੇਖ ਕੇ ਆਇਆ, ਝੋਨਾ ਲਾਈ ਜਾਂਦੇ ਆ, ਕੁਛ ਲੱਗ ਗਿਆ, ਕੁਛ ਰਹਿੰਦਾ। ਮੈਂ ਮੁੰਡੇ ਨੂੰ ਕਹਿਦਾ ਬਾਈ ਪੰਮੀ ਤਹਾਂ ਵਾਲੇ ਬਾਣ 'ਚ ਪਾਣੀ ਭਰਾ ਦੂਗਾ, ਤੇ ਜਾਂ ਤਾਂ ਮੈਂ ਆਪ ਆ ਜਾਊਂਗਾ ਜਾਂ ਟਰੈਕਟਰ ਭੇਜ ਦੂੰਗਾ, ਕੱਦੂ ਕਰਾ ਕੇ ਉਹ ਤਹਾਂ ਵਾਲੇ 'ਚ ਝੋਨਾ ਲਵਾ ਦਿਆਂਗੇ।
ਨਾ ਕੋਈ ਨਾ ਫੁੱਫੜ।
ਹਾਂ
ਚੱਲ ਇਹ ਤਾਂ ਗੱਲ ਭਾਈ ਤੇਰੀ ਠੀਕ ਆ ਬਾਰੇ ਵੀ ਚੱਲ ਹੁਣ ਭੈਣ ਭਾਈ ਕਰਨਗੇ ਇਹ ਤਾਂ ਕੰਮ ਹਨਾ। ਦੇਖ ਹੁਣ ਬੱਚੇ ਵੀ ਨਿਆਣੇ ਹੈਗੇ, ਹੁਣ ਇਹ ਤੀਵੀਆਂ ਮਾਨੀਆਂ ਕੀ ਕਰਨਗੀਆਂ?
ਹਾਂ ਭਾਈ, ਸਾਰੇ ਮਿਲ ਕੇ ਕਰਨਾ ਪਊ। ਹਾਂ ਹਾਂ
ਤੇ ਗਾਹਾਂ ਦੇਖ ਲੈ ਹੁਣ ਗਾਹਾਂ ਇਹ ਤਾਂ ਰਿਸ਼ਤੇਦਾਰ ਵੀ ਇਹੋ ਜਿਹੇ ਮਾਸੀ ਤੇ ਮਾਸੜ ਆ ਕੇ ਇੱਥੇ ਸੁੱਕੀ ਹਵਾ ਤਾਂ ਕਰਦੇ ਆ, ਆਏ ਨੀ ਕਿਸੇ ਨੇ ਕਿਹਾ ਵੀ ਲੈ ਭਾਈ ਕੰਮ ਕਰਾ ਦਈਏ।
ਆ ਗਏ ਫੁੱਫੜ ਜੀ, ਸਤਿ ਸ਼੍ਰੀ ਅਕਾਲ ਜੀ।
ਹਾਂ,
ਸਤਿ ਸ੍ਰੀ ਅਕਾਲ ਪੁੱਤ, ਠੀਕ ਆ ਨਾ?
ਫੁੱਫੜ ਜੀ ਚਾਹ ਪੀ ਲਓ।
ਆ ਗਏ, ਮੈਂ ਮਾਰਿਆ ਭਾਈ ਖੇਤ ਗੇੜਾ।
ਕਿਵੇਂ ਬਣਿਆ ਝੋਨੇ ਦਾ?
ਹਾਂ ਝੋਨਾ ਲੱਗਦਾ ਵਧੀਆ, ਪਾਣੀ ਪੂਣੀ ਭਰਤਾ, ਤੇ ਤਹਾਂ ਵਾਲੇ 'ਚ ਵੀ ਕਹਿਤਾ ਉਹਨਾਂ ਨੂੰ ਮੁੰਡਿਆਂ ਨੂੰ ਭਰ ਦਿਓ ਝੋਨਾ ਵੀ ਉਹ ਲਵਾ ਦਿਆਂਗੇ।
ਆ ਲੈ ਦੀਦੀ ਚਾਹ ਲੈ। ਲੈ ਚਾਚੀ ਚਾਹ। ਠੀਕ ਹੈ ਫੁੱਫੜ ਜੀ।
ਹਾਂ
ਤੇ ਸੀਰੀ ਨੂੰ ਕਹਤਾ ਸੀ ਪਰਲੇ ਬੰਨੇ ਵੱਢ ਦੇ ਜੇ ਪਾਣੀ ਦਾ ਕੋਈ ਗੱਲਬਾਤ।
ਹਾਂ, ਕਹਿਤਾ ਸੀ ਉਹਨੂੰ ਮੈਂ ਤਹਾਂ ਵੜ ਦਿਓ।
ਤੇ ਉਹ ਤੇ ਚਾਚੇ ਦਾ ਮੁੰਡਾ ਵੀ ਸੀਗਾ ਉੱਥੇ, ਮਿਲ ਗਿਆ ਸੀ ਤੁਹਾਨੂੰ?
ਤੇ ਹਾਂ ਮਿਲ ਗਿਆ ਸੀ, ਉਹਨੂੰ ਸਮਝਾਤਾ ਮੈਂ ਸਾਰਾ ਕੁਝ ਬਾਈ।
ਤੇ ਉਹ ਥੋੜਾ ਜਿਹਾ ਭੋਲਾ, ਤੁਸੀਂ ਆਪ ਹੀ ਦੇਖ ਲੈਂਦੇ ਫੁੱਫੜ ਜੀ।
ਹਾਂ ਕੋਈ ਨਹੀਂ, ਮੈਂ ਕਹਿਤਾ ਉਹਨੂੰ ਸਮਝਾਤਾ ਕਿ ਨਾ, ਤੇ ਤਾਂ ਵਾਲੇ ਬਾਣ 'ਚ ਪਾਣੀ ਛਡਾਤਾ ਉਹ ਤੋਂ।
ਚਲ ਫੁੱਫੜ ਜੀ, ਤੁਹਾਡਾ ਆਇਆ ਦਾ ਹੈ ਨਾ, ਸਾਨੂੰ ਥੋੜਾ ਜਿਹਾ ਸਹਾਰਾ ਹੋ ਗਿਆ।
ਹਾਂ
ਚਲ ਪੀ ਲਓ ਚਾਹ ਫੁੱਫੜ ਜੀ ਤੁਸੀਂ।
ਕੋਈ ਪੰਮੀ ਭਾਈ, ਕੋਈ ਗੱਲ ਨਹੀਂ, ਜਿਹੜਾ ਕੁਛ ਹੋਣਾ ਸੀ ਹੋ ਗਿਆ। ਇੱਕ ਗੱਲ ਮੈਂ ਪੁੱਛਣੀ ਸੀ ਤੁਹਾਨੂੰ ਵੀ ਤੁਹਾਡਾ ਕੋਈ ਆਪਸ ਵਿੱਚ ਕੋਈ ਮਨ ਮਟਾਓ ਜਾਂ ਕੋਈ ਝਗੜਾ ਝੁਗੜਾ ਤਾਂ ਨਹੀਂ ਹੋਇਆ ਘਰੇ?
ਸਾਡਾ?
ਹਾਂ।
ਨਾ ਫੁੱਫੜਾ, ਤੈਨੂੰ ਕਿਹਨੇ ਕਿਹਾ?
ਨਹੀਂ, ਮੈਂ ਸੁਣਿਆ ਸੀ ਐ ਪਿੰਡ ਚੋਂ ਵੀ ਕੀ ਹੈ ਤੁਹਾਡਾ ਹੋਇਆ ਹੋਵੇ ਆਪਸ ਵਿੱਚ ਦੀ।
ਨਾ ਨਾ
ਕੱਲ ਨੂੰ ਕੋਈ ਗੱਲ ਨਿਕਲੇ ਵੇ ਭਾਈ, ਜੱਗਾ ਆਪਾਂ ਨੂੰ ਮਿਲ ਜੇ, ਉਹ ਦੱਸੇ ਭਾਈ ਮੈਂ ਤਾਂ ਐਂ ਗਿਆ ਸੀ, ਜਾਂ ਆਪਾਂ ਨੂੰ ਮਿਲ ਵੀ ਗਿਆ, ਉਹਨੂੰ ਵੀ ਝਿੜਕ ਕੇ ਕਹਾਂਗੇ ਵੀ ਤੂੰ ਐਂ ਕਿਉਂ ਕਰਿਆ।
ਨਾ ਫੁੱਫੜਾ, ਇਹੋ ਜਿਹੀ ਤਾਂ ਕੋਈ ਗੱਲ ਹੀ ਨਹੀਂ ਹੈਗੀ ਕੋਈ। ਆਹ ਰੋਜ਼ ਅਸੀਂ ਤੇ ਤੜਕੇ ਲੜ ਪੈਂਦੇ ਸੀ, ਆਥਣੇ ਫੇਰ ਉਹੋ ਜਿਹੇ ਹੋ ਜਾਂਦੇ ਸੀ।
ਚਲੋ ਕੋਈ ਨਹੀਂ ਭਾਈ, ਆ ਕੰਮ ਜੇ ਚੋਂ ਵਿਹਲੇ ਹੋ ਜਾਈਏ, ਆਪਾਂ ਕਰਦੇ ਹਾਂ ਉਹਦੀ ਪੜਤਾਲ ਕਰਦੇ ਹਾਂ।
ਨਾ ਕੋਈ ਨਾ ਫੁੱਫੜਾ। ਠੀਕ ਹੈ।
ਹਾਂ ਭਾਈ ਪੰਮੀ, ਮੈਂ ਤੈਨੂੰ ਇਹ ਗੱਲ ਪੁੱਛਦਾ ਵੀ ਤੁਹਾਡਾ ਘਰੇ ਝਗੜਾ ਝੁਗੜਾ ਤਾਂ ਨਹੀਂ ਹੋਇਆ ਕੋਈ ਆਪਸ ਵਿੱਚ ਕੋਈ ਗੱਲਬਾਤ ਹੋਈ ਹੋਵੇ ਵੀ ਤਾਂ ਕਰਕੇ ਜੱਗਾ ਗੁੱਸਾ ਖਾ ਗਿਆ ਹੋਵੇ ਤਾਂ ਵਗ ਗਿਆ ਹੋਵੇ ਕਿਧਰੇ?
ਨਾ ਫੁੱਫੜਾ, ਨਾ ਫੁੱਫੜਾ, ਸਾਡੇ ਤਾਂ ਕੋਈ ਝਗੜਾ ਨਹੀਂ ਹੋਇਆ, ਤੈਨੂੰ ਕੌਣ ਕਹਿੰਦਾ ਨਾਲੇ?
ਨਾ, ਮੈਂ ਸੁਣਿਆ ਸੀਗਾ ਭਾਈ ਇੱਥੋਂ ਕਿਸੇ ਤੋਂ।
ਤੂੰ ਐਂ ਕਰ ਭਾਈ ਬਾਰੇ, ਹੋਰ ਤਾਂ ਸਾਰੀਆਂ ਗੱਲਾਂ ਛੱਡ ਪਹਿਲਾਂ ਤਾਂ।
ਹਾਂ ਭਾਈ।
ਪਹਿਲਾਂ ਤਾਂ ਤੂੰ ਮੈਨੂੰ ਐਂ ਦੱਸ ਵੀ ਅਮਰੋ ਕਿਵੇਂ ਠੀਕ ਠਾਕ ਹੈ, ਢਿੱਲੀ ਸੀ?
ਅਮਰੋ ਠੀਕ ਹੈ ਹੁਣ, ਠੀਕ ਹੈ।
ਠੀਕ ਹੈਗੀ। ਲੈ ਸੁਣ ਲੈ ਕਹਾਣੀ ਤਾਂ, ਤੈਨੂੰ ਤਾਂ ਤੇਰੇ ਕੋਲ ਤਾਂ ਰੱਖਦੇ ਪੜਦੇ ਇਹ ਹਨਾ।
ਹਾਂ।
ਇਹ ਤਾਂ ਸਰਪੰਚ ਦੇ ਬਈ ਸੀ ਜਾ ਕੇ।
ਵੇਖ ਭਾਈ ਹੁਣ।
ਹੋਰ ਹੀ ਗੱਲਾਂ ਲੈ ਕੇ ਵੜ ਗਈ ਬੀਬੀ ਤੂੰ ਤਾਂ।
ਲੈ ਕਹਿੰਦੀ ਬੀਬੀ ਹੋਰ ਲਕਾਈ ਤੇ ਫਿਰ ਇਹਨਾਂ ਦੇ ਮੂੰਹ ਤੇ ਗੱਲ ਤਾਂ ਹੀ ਤੈਨੇ ਜਵਾਕਾਂ ਨੂੰ ਕੱਢੇ ਹੈਗੇ।
ਅੱਛਾ, ਦੇਖ ਭਾਈ ਪੰਮੀ, ਇਹ ਤਾਂ ਗਲਤ ਗੱਲ ਹੈ ਫਿਰ, ਤਾਂ ਹੀ ਤਾਂ ਫਿਰ ਕੀ ਪਤਾ ਹੋਵੇ ਇਸੇ ਕਰਦਾ ਗੁੱਸਾ ਕਰਕੇ ਕਿਤੇ ਬੈਠਾ ਹੋਵੇ।
ਕਾਹਨੂੰ ਫੁੱਫੜਾ, ਅਸੀਂ ਕਾਹਨੂੰ ਲੜਦੇ ਸੀ? ਆ ਤਾਂ ਤੜਕੇ ਵੇਲੇ ਲੜ ਪੈਂਦੇ ਸੀ, ਆਥਣੇ ਫੇਰ ਉਹੋ ਜਿਹੇ ਹੋ ਜਾਂਦੇ ਸੀ। ਉਹੀ ਕਹਿਤਾ।
ਇਹ ਤਾਂ ਲੈ ਮੇਰੀ ਗੱਲ ਸੁਣ ਲੈ ਭਾਈ ਬਾਰੇ, ਸਰਪੰਚ ਨਾਲ ਵਗ ਗਈ ਇਹ ਹੈਂ, ਤੇ ਉਹ ਸਰਪੰਚ ਨਾਲ ਹੀ ਹੁਣ ਲੈ ਗਿਆ ਮੁੰਡੇ ਨੂੰ, ਵਿੱਚ ਹੀ ਇਹਦਾ ਹੱਥ ਹੈ। ਐ ਨਹੀਂ ਪਤਾ ਕਿਤੇ ਮਾਰ ਪਾ ਕੇ ਸਿੱਟਤਾ ਹੋਵੇ ਉਹਨੇ, ਕੀ ਪਤਾ ਲੱਗਦਾ ਹੈਗਾ।
ਲੈ ਤੂੰ ਗੱਲਾਂ ਕਈਆਂ ਜਿਹੀਆਂ ਕਰੀ ਜਾਂਦੀ ਆ, ਤੂੰ ਸਾਡੇ ਅੱਲੇ ਜ਼ਖਮਾਂ ਤੇ ਨੂਣ ਮਿਰਚ ਪਾਉਣੀ ਐ। ਹੈਂ, ਮੱਚਦੀ ਅੱਗ 'ਚ ਫੂਸ ਪਾਉਣ ਵੰਡੀ ਪਈ ਐ। ਸਰਪੰਚ ਲੈ ਗਿਆ ਕਿ ਹੁਣ ਮੈਂ ਮਰਵਾਤਾ ਜੱਗਾ?
ਲਾਹੌਰ ਤੂੰ ਤਾਂ ਮੈਨੂੰ ਕਹਿੰਦੀ ਸੀ, ਖੜ ਜਾ, ਤੂੰ ਤਾਂ ਮੈਨੂੰ ਕਹਿੰਦੀ ਸੀ ਕਿ ਮੋਟਰਾਂ ਤੂੰ ਕਰ ਕਰਾ ਕੇ ਕੁਛ ਸੁੱਟ ਕੇ ਆਉਣੀ ਐ।
ਮੈਂ ਕੱਢਤਾ ਘਰੋਂ ਬਾਹਰ।
ਮੈਂ ਕਿ ਸੁੱਟ ਕੇ ਆਉਣੀ? ਤੂੰ ਐਂ ਤਾਂ ਦੇਖ ਵੀ ਜਿਹਦੇ ਸਰਪੰਚ ਜੱਗੇ ਨੂੰ ਘਰੋਂ ਲੈ ਕੇ ਗਿਆ, ਹੱਥ ਤਾਂ ਵਿੱਚ ਤੇਰਾ ਗਾ। ਜਦੋਂ ਤੂੰ ਚੱਕੀ ਗਈ ਨਾ, ਤੈਨੂੰ ਉਦੋਂ ਲੱਗੂਗਾ ਪਤਾ।
ਕੌਣ ਚੱਕੂਗਾ ਮੈਨੂੰ? ਹੱਥ ਤਾਂ ਪਾ ਕੇ ਦੇਖੇ ਕੋਈ ਮੈਨੂੰ, ਹੱਥ ਨਾ ਤੋੜ ਕੇ ਰੱਖ ਦੇ ਜਿਹੜਾ ਮੈਨੂੰ ਹੱਥ ਪਾਊਗਾ।
ਕਿਉਂ ਚੱਕਣਗੇ? ਉਹ ਰਾਣੀ ਚੱਕੂਗੀ ਉੱਤਾ, ਹੋਰ ਕੌਣ ਆ? ਹਾਂ, ਰਾਣੀ ਦੇ ਸਿਰ ਤੇ ਤਾਂ ਬਣੀ ਬੈਠੀ ਆ ਰਾਣੀ ਪੂਰੀ ਸਰਦਾਰਨੀ ਕਹਾਉਣੀ ਐ। ਆ ਹੁਣ ਤੱਕ ਮਰੀ ਪਈ ਸੀ, ਡਿੱਗੀ ਪਈ ਸੀ, ਤੇ ਹੁਣ ਬੈਠੀ ਆ ਤੂੰ।
ਚੱਲ ਕੋਈ ਨਹੀਂ ਭਾਈ, ਤੁਸੀਂ ਆਪਸ ਵਿੱਚ ਹੀ ਲੜੋ ਨਾ, ਆਪਾਂ ਰਾਣੀ ਨਾਲ ਵੀ ਗੱਲ ਕਰਾਂਗੇ, ਤੁਸੀਂ ਨਾ ਲੜੋ।
ਹਾਂ, ਹੁਣ ਮਹਾਰਾਣੀ ਬਣੀ ਬੈਠੀ ਆ। ਲੈ ਚਾਹ ਪੀਣੀ ਦੁੱਬਰ ਕਰਤੀ ਮੇਰੀ ਤਾਂ ਇਹਨੇ।
ਜੇ ਤੂੰ ਐ ਕਰਨਾ ਨਾ ਤਾਂ ਅਸੀਂ ਆਪਦੀ ਆਪ ਹੀ ਸਲਟ ਲਾਂਗੇ, ਤੂੰ ਆਪਦੇ ਘਰੇ ਜਾ ਡੰਡੀ ਲੱਗ ਇੱਥੇ।
ਮੈਂ ਤਾਂ ਜਾਂਦੀ ਨਹੀਂ, ਮੈਂ ਤਾਂ ਬੈਠੀ ਆ।
ਚੱਲ ਤੁਸੀਂ ਲੜੋ ਨਾ ਭਾਈ, ਕੋਈ ਨਹੀਂ, ਘਰ ਦਾ ਮਾਮਲਾ ਘਰੇ ਹੀ ਸੁਲਝ ਲਾਂਗੇ।
ਤੇਰੀ ਸੱਸ ਨਾਲ ਮੇਰੇ ਤਾਂ ਪੂਰੀ ਨਾ ਚੁੰਨੀ ਬਟੀ ਹੋਈ ਸੀ। ਮੈਂ ਤਾਂ ਜਿੰਨਾ ਕਹੇਂਗੀ ਤੂੰ ਜਮਾਨ ਜਾਂਦੀ ਆ, ਬੈਠੀ ਆ ਆਪਦੀ ਮਰਜ਼ੀ ਨਾਲ, ਚਾਹੇ ਵਗ ਜਾ ਮੈਂ।
ਸੱਸ ਵੀ ਮਰ ਗਈ, ਸਹੁਰਾ ਵੀ ਮਰ ਗਿਆ, ਰਹਿੰਦਾ ਖੁੰਦਾ ਜੱਗਾ ਵੀ ਵਗ ਗਿਆ, ਹੁਣ ਇੱਥੇ ਕੌਣ? ਇੱਥੇ ਮੈਂ ਆ। ਜਾ ਰਾਣੀ ਆ ਇੱਥੇ, ਕਿਹੜਾ ਤੈਨੂੰ ਕੰਧਾਂ ਨਾਲ ਦਿਸਦੇ ਨੇ ਉਹ?
ਘਰ ਤਾਂ ਹੈਗਾ ਉਹਨਾਂ ਦਾ, ਘਰ ਤਾਂ ਵੱਜਦਾ ਉਹਨਾਂ ਦਾ। ਕੋਈ ਨੀ, ਮੈਂ ਤਾਂ ਕੰਧਾਂ ਨੀ ਗੱਲਾਂ ਕਰਕੇ ਮੁੜ ਜਾ ਕਰੂੰ।
ਤੂੰ ਜਾ ਵਗ ਜਾ ਆਪਦੇ ਘਰੇ, ਤੂੰ ਸਾਡਾ ਦਿਮਾਗ ਖਰਾਬ ਨਾ ਕਰ।
ਮੈਂ ਨਾ ਜਾਂਦੀ ਆਲੇ ਲੁਤਰੋ ਨਾ ਮਾਰ ਤੂੰ, ਆਉਂ ਤੇ ਰਾਣੀ ਨੂੰ ਕਰਦੀ ਆ ਗੱਲ ਮੈਂ।
ਜਾਂ ਸਾਡਾ ਗਲਾਸ ਘਰੇ ਉਰੀ ਰੱਖ ਜਾ, ਨਾਲੇ ਲੈ ਚੱਲੀ ਗਲਾਸ ਲੈ ਕੇ ਚੱਲੀ।
ਮੈਂ ਤਾਂ ਲੈ ਕੇ ਜਾਊਂਗੀ ਨਾਲ ਹੀ।
ਲੈ ਹੱਦ ਹੋਈ ਪਈ ਆ ਬੁੜੀਆਂ ਦੀ।
ਚੱਲ ਕੋਈ ਨਹੀਂ ਭਾਈ ਪੰਮੀ, ਤੂੰ ਚੁੱਪ ਕਰ ਜਾ।
ਨਹੀਂ ਫੁੱਫੜਾ, ਬਹੁਤ ਉਹ ਕਰਦੀ ਹੈ ਮੇਰੀ ਮਾਸੀ ਮਾਸੜ ਆਈ ਉਹਦੀ। ਹੈਂ, ਮਾਸੀ ਨਾਲ ਮੇਰੇ ਨਾਲ ਕਲੇਸ਼, ਮੇਰੇ ਮਾਸੜ ਨਾਲ, ਉਹਨਾਂ ਨੂੰ ਐਂ ਲੱਗ ਗਈ ਉਂਗਲਾਂ ਲਾਉਣ ਵੀ ਐਂ ਥੋੜੀ ਹੁੰਦਾ ਤਾਂ ਸਾਡੇ ਤੇ ਤਾਂ ਕੀ ਵਕਤ ਪੈ ਰਿਹਾ।
ਹੂੰ।
ਤੇ ਗਮਾਂਡਣਾ ਨੂੰ ਉਹੀ ਗੱਲ ਮੰਗੂ ਹਾਸੀ ਦੇ ਨਾਲ ਤਮਾਸ਼ਾ ਉਹ ਕਰਦੀਆਂ ਫਿਰਦੀਆਂ ਨੇਗੀਆਂ, ਸੱਜ ਚ ਪਾ ਕੇ ਛੰਡਦੀ ਫਿਰਦੀ ਐ, ਐਂ ਕਰਿਆ ਬਾਹ ਕਰਿਆ।
ਹਾਸੀ ਨਾਲ ਤਮਾਸ਼ਾ। ਹਾਂ ਹਾਂ, ਚਲੋ ਕੋਈ ਨਹੀਂ ਭਾਈ।
ਅਫਸੋਸ ਨਹੀਂ ਇਹਨੇ ਕਦੇ ਕਰਿਆ ਸਾਡਾ।
ਹਾਂ, ਕੋਈ ਨਹੀਂ ਭਾਈ, ਇਹ ਤਾਂ ਬੁੜੀਆਂ ਦੀ ਆਦਤ ਹੀ ਹੁੰਦੀ ਹੈ। ਤੂੰ ਉਹ ਕਰ।
ਭੈਣੇ ਚਾਹ ਨਹੀਂ ਪੀਤੀ?
ਪੀਨੀ ਆ, ਗਰਮ ਹੋ ਗਈ ਮੈਂ, ਕੋਈ ਨਾ ਪੀ ਲੈ।
ਬੈਠੀ ਘਬਰਾਈ ਜਾਨੀ ਆ, ਬਹਿ ਚਾਹ ਪੀ ਲੈ ਲੈ।
ਬਹਿ ਜਾ ਤੂੰ।
ਬਹਿ ਕੇ ਜਾਊਂ ਮੈਂ।
ਕਾਹਨੂੰ ਅੜੀਏ, ਉਹਦੀ ਗੱਲ ਸੀਗੀ ਗਮਾਂਡਣ ਉਹੀ ਤੁਰੀ ਫਿਰਦੀ ਰਹਿੰਦੀ।
ਮੇਰੀ ਗੱਲ ਸੁਣ ਦੀਦੀ, ਮੈਂ ਤੇ ਫੁੱਫੜ ਜੀ ਕਰਦੇ ਹਾਂ ਗੱਲਾਂ ਤੇ ਤੁਸੀਂ ਪੀ ਲਓ ਚਾਹ ਤੇ ਤੁਸੀਂ ਰੈਸਟ ਕਰੋ, ਠੀਕ ਹੈ?
ਹਾਂ, ਲੈ ਮੈਂ ਕਿਤੇ ਕਵੀ ਨਾਲ ਗੱਲ ਗੱਲ ਕਰਦਾ ਕੋਈ।
ਅਸੀਂ ਅੰਦਰ ਬਹਿ ਕੇ ਆਰਾਮ ਨਾਲ ਗੱਲਾਂ ਕਰਦੇ, ਤੁਸੀਂ ਰੈਸਟ ਕਰੋ।
ਚੱਲ ਮੈਂ ਅੰਦਰ ਜਾਂਦੀ
ਤੁਸੀਂ ਡਾਕਟਰ ਨੇ ਕਿਹਾ ਰੈਸਟ ਕਰਨੀ, ਤੁਸੀਂ ਬੋਲੀ ਜਾਂਦੇ ਬੈਠੇ।
ਹਾਂ, ਜੱਗੇ ਦੀ ਗੱਲ ਕਰਦੇ ਆ ਕੋਈ, ਇਹਦੇ ਨਾਲ ਬਣਾਉਣੇ ਆ ਕੋਈ ਗੱਲਬਾਤ, ਕੋਈ ਰਾਏ ਬਣਾ ਕੇ ਫਿਰ ਕਰਦੇ।
ਅੰਦਰ ਮੰਜਾ ਡਾਹਾਂ ਦੀਦੀ?
ਨਾ, ਕੋਈ ਨਾ, ਬੈੱਡ ਤੇ ਬਹਿ ਜਾ।
ਹਾਂ, ਚੱਲ ਕੋਈ ਨਹੀਂ, ਬੈਠੇ।
ਚਲ ਬੈੱਡ ਤੇ ਪੈ ਜਾ ਬਾਈ। ਫੁੱਫੜ ਜੀ, ਫੁੱਫੜ ਜੀ, ਇਹਨੂੰ ਦੀਦੀ ਨਾਲ ਨਾ ਬਾਹਲੀ ਗੱਲ ਕਰਿਆ ਕਰੋ, ਇਹਨੂੰ ਬਿਮਾਰੀ ਦੂਜੀ ਹੋ ਰਹੀ ਹੈ ਤੇ ਇਹਦੀ ਦਵਾਈ ਚੱਲਦੀ ਹੈ।
ਅੱਛਾ,
ਹੁਣ ਡਰਦੀ ਮੈਂ ਤਾਂ ਦੱਸਦੀ ਨਹੀਂ, ਮੈਂ ਤਾਂ ਕਹਿੰਦੀ ਵੀ ਚੱਲ ਸਟ੍ਰੈਸ ਦੀ ਦਵਾਈ ਹੈਗੀ।
ਠੀਕ ਆ ਭਾਈ। ਤੈਨੂੰ ਪਤਾ ਭਾਈ ਕੋਈ ਗੱਲਬਾਤ ਇਹਨਾਂ ਵਿੱਚ ਦੇ ਹੋਈ ਹੋਵੇ ਕੋਈ, ਜਾਂ ਕੋਈ ਆਪਸੇ ਲੜੇ ਹੋਣ ਜਾਂ ਕੋਈ ਗੱਲਬਾਤ ਹੋਈ ਹੋਵੇ ਜਿਹਦਾ ਕਰਕੇ ਉਹ ਖਾਰ ਖਾ ਕੇ ਘਰੋਂ ਭੱਗ ਗਿਆ?
ਹੁਣ ਫੁੱਫੜ ਜੀ ਤੁਸੀਂ ਆਪ ਸਿਆਣੇ ਹੋ, ਕੁਛ ਤਾਂ ਭੈਣ ਦਾ ਥੋੜ੍ਹਾ ਜਿਹਾ ਸਖਤ ਹੈ ਸੁਭਾਅ ਪਹਿਲੇ ਦਿਨੋਂ ਹੀ, ਇਹ ਤਾਂ ਤੁਹਾਨੂੰ ਵੀ ਪਤਾ ਹੀ ਆ ਹਨਾ ਕਿੱਦੇ ਦੀ ਵਿਆਹੀ ਹੈਗੀ ਤੇ ਉਹ ਹੁਣ ਬੱਚੇ।
ਹਾਂ ਹਾਂ ਹਾਂ।
ਉਹ ਖੱਤਾ ਜਿਹਾ ਤਾਂ ਭਰ ਗਿਆ ਬਾਈ।
ਅੱਛਾ, ਭਰਤਾ।
ਹਾਂ,
ਤੇ ਹੁਣ ਫਿਰ
ਟਰੈਕਟਰ ਲੈ ਆਈ।
ਜੱਗੇ ਐ ਕਰੀ, ਇੱਧਰ ਤਾਂ ਖੱਤਾ ਭਰ ਗਏ ਇਹ, ਤੇ ਉਹ ਤਹਾਂ ਵਾਲੇ 'ਚ ਵੜਾ ਦਿਓ, ਭਰ ਦਿਓ ਤੁਸੀਂ ਤੇ ਮੈਨੂੰ ਫੋਨ ਕਰਦੀ।
ਆਓ ਜੀ। ਹਾਂਜੀ। ਅੱਛਾ ਜੀ। ਠੀਕ ਹੈ ਜੀ, ਠੀਕ ਹੈ।
ਫੋਨ ਕਰਕੇ ਮੈਂ ਟਰੈਕਟਰ ਜਾਂ ਆਪ ਲਿਆਉਂਗਾ ਜਾਂ ਭੇਜ ਦੂੰਗਾ, ਕੱਦੂ ਕਰਾ ਕੇ ਉੱਪਰ ਵਾਲੇ 'ਚ ਝੋਨਾ ਲਵਾ ਦਿਓ।
ਠੀਕ ਹੈ ਜੀ, ਲਵਾ ਦਾਂਗੇ ਜੀ, ਕੋਈ ਗੱਲ ਨਹੀਂ।
ਠੀਕ ਹੈ, ਚੱਲ ਠੀਕ ਹੈ, ਫਿਰ ਮਿਲਦੇ ਆਂ ਬਾਅਦ 'ਚ।
ਹਾਂਜੀ ਹਾਂਜੀ, ਠੀਕ। ਠੀਕ ਹੈ ਜੀ, ਠੀਕ ਹੈ, ਧੰਨਵਾਦ ਜੀ।
ਠੀਕ ਹੈ ਜੀ।
ਲੈ ਚਾਹ ਫੜਾਇਆ ਵਾਂ, ਝੋਨਾ ਲੱਗ ਜੇ। ਚੱਲ ਹੁਣ ਜੀਜੂ ਤਾਂ ਹੈ ਨਹੀਂ ਗਿਆ, ਔਖਾ ਹੋ ਜਾਊਗਾ ਝੋਨੇ ਦਾ। ਚੱਲ ਜਿਹੜਾ ਲੱਗ ਜੇ ਟਾਈਮ ਸਿਰ।
Rolling action.
ਚਾਚੀ
ਠੀਕ ਆ, ਮੈਂ ਤਾਂ ਗੱਲ ਸੁਣਨ ਜਾਂਦੀ ਸੀ।
ਓਹੋ, ਇਹ ਤਾਂ ਹੱਥ ਨੇ ਵੀ ਆ ਜਾਂਦੇ ਚਾਚੀ।
ਕਹਿੰਦੀ ਇਹ ਤਾਂ ਹੱਥ ਨੇ ਵੀ ਆ ਜਾਂਦਾ। ਗੱਲ ਸੁਣ ਲੈ ਮੇਰੀ, ਘਰੇ ਵਾਗੀ ਮੈਂ ਤਾਂ ਉੱਥੇ ਘਰੇ ਗਈ ਤਾਂ ਮੈਂ ਪਤਾ ਲੈਣ ਹਮਦਰਦੀ ਚ, ਮੈਂ ਕਿਹਾ ਨਹੀਂ ਤਾਂ ਮੈਂ ਜੱਗੇ ਦਾ ਪਤਾ ਲਿਆ, ਮੈਂ ਵੀ ਆ ਗਿਆ ਕਿ ਨਾ।
ਅੱਛਾ
ਭੈਣੇ ਇੰਨਾ ਕੁਛ ਬੋਲੀ ਮੈਨੂੰ ਤਾਂ, ਇੰਨਾ ਕੁਛ ਬੋਲੀ।
ਚੱਲ ਕੋਈ ਨੀ ਚਾਚੀ, ਬਿਮਾਰ ਰਹਿੰਦੀ ਆ ਉਹ।
ਬਿਮਾਰ ਤਾਂ ਰਹਿੰਦੀ ਆ ਰਾਣੀ, ਮੇਰੀ ਗੱਲ ਸੁਣ, ਤੂੰ ਤਾਂ ਸਾਰਾ ਦਿਨ ਉਹ ਤਾਂ ਲੋਟ ਫੋਟ ਹੋਈ ਜਾਂਦੀ ਐ, ਪਰ ਉਹ ਬਚਦੀ ਨਹੀਂ, ਮੈਨੂੰ ਨੀ ਲੱਗਦੀ ਵੀ ਉਹ ਬਚ ਜੂ। ਬਿਮਾਰ ਤਾਂ ਉਹਨੂੰ ਦੂਜੇ ਮਰਦੇ ਮਰਨ ਦੇ ਪਰੇ।
ਹੋਰ ਚਾਚੀ, ਆਪਾਂ ਹੁਣ ਦੱਸਣਾ ਥੋੜੀ ਵੀ ਤੈਨੂੰ ਦੂਸਰੀ ਬਿਮਾਰੀ ਵੀ ਤੂੰ ਨਹੀਂ ਬਚਦੀ।
ਹੁਣ ਨਾ ਹੁਣ ਪਤਾ ਨਹੀਂ ਤੇਰੇ ਭਾਦੀ ਉਹਨੂੰ ਕਿਤੇ?
ਨਹੀਂ, ਉਹਨੂੰ ਭੈਣ ਨੂੰ ਕੁਛ ਨਹੀਂ ਪਤਾ।
ਪਤਾ ਹੈ ਉਹਨੂੰ ਰਾਣੀ, ਇਹ ਕਿਹੜੀ ਗੱਲ ਹੈ ਵੀ ਨਹੀਂ ਪਤਾ ਉਹਨੂੰ।
ਨਹੀਂ ਚਾਚੀ, ਤੂੰ ਤਾਂ ਆਪਦੇ ਕੋਲੋਂ ਟੇਵੇ ਲਾਈ ਜਾਨੀ ਆ, ਇਹੋ ਜਿਹਾ ਕੁਛ ਨਹੀਂ।
ਕਹਿੰਦੀ ਤੂੰ ਤਾਂ ਆਪਦੇ ਕੋਲ ਟੇਬਲ ਲਾਈ ਜਾਂਦੀ ਆ।
ਤੂੰ ਐਂ ਕਰ ਫਿਰ ਜਾ ਕੇ ਪੁੱਛ ਲਈ ਹੁਣ ਜੇ ਨਹੀਂ ਪਤਾ ਇਹ ਗੱਲ ਦਾ।
ਚਾਚੀ ਜਿਹੜੇ ਹਿਸਾਬ ਨਾਲ ਤੇਰੇ ਘਰੇ ਤੇਰੀ ਸਾਡੇ ਘਰੇ ਫੇਰੀ ਹੈ ਨਾ, ਤੇਰਾ ਤਾਂ ਸਾਡੇ ਬਾਹਰ ਕੇ ਇੱਕ ਦਿਨ ਬੁੱਤ ਬਣ ਜੂ, ਦੇਖ ਲਈ ਤੂੰ।
ਹਾਂ, ਐਡਾ ਕੰਮ ਕਰੇਂਗੀ ਤੂੰ?
ਹੋਰ ਹੁਣ ਐਡਾ ਕਰਨਾ ਹੀ ਪਊਗਾ।
ਅੱਛਾ ਜੀ, ਚੱਲ ਤੇਰੀ ਮਰਜ਼ੀ ਆ।
ਹੋਰ ਚੱਲ ਕੋਈ ਨਾ, ਗਲਾਸ ਤਾਂ ਆ ਜਾਂਦਾ ਚਾਚੀ, ਮੈਂ ਤਾਂ ਚਾਹ ਫੜਾ ਕੇ ਆਉਂਦੀ ਸੀ, ਝੋਨਾ ਲਾਈ ਜਾਂਦੇ ਆ।
ਨਾ ਨਾ, ਗਲਾਸ ਤਾਂ ਮੈਂ ਫੜਾ ਕੇ ਆਊਂ, ਇਹ ਤਾਂ ਨਹੀਂ ਮੈਂ ਰੱਖਦੀ। ਤੇਰੀ ਭੈਣ ਨੇ ਮੈਨੂੰ ਬੋਲੀ ਮਾਰੀ ਆ, ਕਹਿੰਦੀ ਸਾਡਾ ਗਲਾਸ ਫੜਾ ਜੀ ਕਹਿੰਦੀ।
ਚੱਲ ਕੋਈ ਨਾ ਚਾਚੀ, ਗੁਆਂਢ ਮੱਥੇ ਵਿਗਾੜੀ ਦੇ ਨਹੀਂ ਹੁੰਦੇ ਚਾਚੀ, ਤੂੰ ਵੀ ਥੋੜਾ ਸੰਭਲ ਕੇ ਗੱਲ ਕਰਿਆ ਕਰ।
ਫਿਰ ਉਹ ਤਾਂ ਮੈਂ ਤਾਂ ਸੰਭਲ ਕੇ ਕਰਦੀ ਆ।
ਹੁਣ ਫੁੱਫੜ ਸਾਹਮਣੇ ਉਹ ਸਰਪੰਚ ਦੀ ਗੱਲ ਕਰਨ ਦੀ ਤਾਂ ਲੋੜ ਹੀ ਨਹੀਂ ਸੀ।
ਫਿਰ ਜਦੋਂ ਹੁਣ ਉਹਨੇ ਗੱਲ ਛੇੜ ਲਈ, ਤੇਰੇ ਫੁੱਫੜ ਨੇ ਕਹਿਤਾ, ਕਹਿੰਦਾ ਭਾਈ ਕੋਈ ਤੁਹਾਡੀ ਘਰ 'ਚ ਤਾਂ ਨਹੀਂ ਕੋਈ ਲੜਾਈ ਝਗੜਾ। ਫਿਰ ਭਾਈ ਜਦੋਂ ਮੈਨੂੰ ਉਲਟ ਉਲਟ ਬੋਲ ਗਈ, ਮੈਂ ਕਹਿਤਾ ਫਿਰ।
ਹਾਏ ਹਾਏ, ਫੁੱਫੜ ਕੀ ਕਹੂਗਾ ਹੁਣ? ਹੁਣ ਭੂਆ ਨੂੰ ਮਿਹਣੇ ਦੇਈ ਜਾਊਗਾ, ਭੂਆ ਨੂੰ ਆਖੂਗਾ ਤੁਹਾਡੇ ਤਾਂ ਆਏ ਆ, ਤੇਰੇ ਤੇ ਭਤੀਜ ਨੂੰ ਆਏ ਆ, ਤੇਰਾ ਭਤੀਜਾ ਐ, 100 ਗੱਲਾਂ ਜੋੜੂਗਾ।
ਤੇ ਫਿਰ ਜੇ ਉਹਨੇ ਕਹਾ ਤਾਂ ਹੀ ਕਹੂਗਾ ਫੁੱਫੜ ਜਾ ਕੇ, ਤੇ ਜੇ ਉਹ ਮੈਨੂੰ ਇੱਜ਼ਤ ਮਾਨ ਨਾ ਕਹਿੰਦੀ ਵੀ ਚਾਚੀ ਬਹਿ ਜਾ ਤੂੰ।
ਨਹੀਂ ਚਾਚੀ, ਰਿਸ਼ਤੇਦਾਰ ਸਾਹਮਣੇ ਨਹੀਂ ਬੋਲੀਦਾ ਹੁੰਦਾ, ਊਂ ਭਾਵੇਂ ਗੁਆਂਢ ਮੱਥੇ ਜਿਵੇਂ ਮਰਜ਼ੀ ਬੋਲੀ ਚੱਲ।
ਨਾ ਭਾਈ, ਅੱਜ ਤਾਂ ਮੇਰਾ ਬੀਪੀ ਵਧਿਆ ਹੋਇਆ ਸੀਗਾ, ਅੱਜ ਤਾਂ ਮੈਥੋਂ ਕਿਹਾ ਗਿਆ।
ਹੋਰ ਚੱਲ ਕੋਈ ਨਾ ਚਾਚੀ, ਅੱਗੇ ਤੋਂ ਖਿਆਲ ਰੱਖਿਆ ਕਰ।
ਹਾਂ, ਕੋਈ ਨੀ, ਮੈਂ ਤਾਂ ਖਿਆਲ ਹੀ ਹੈ। ਮੇਰੀ ਗੱਲ ਸੁਣ ਲੈ ਤੂੰ ਇੱਕ ਬਾਹਲੀ ਤੂੰ ਨਾ ਹੀ ਦੇਖ ਭਾਜੀ ਕਰ, ਛੱਡ ਪਰੇ ਦਵਾਈਆਂ ਬੂਟ ਦਾ, ਮਰਦੀ ਆ ਮਰਦੇ, ਚੱਕ ਲੱਕੜਾਂ ਚ ਦੇ ਦੋ ਪਰੇ।
ਨਹੀਂ ਚਾਚੀ, ਭੈਣ ਭਰਾ ਤਾਂ ਬਰਾਬਰ ਦੀਆਂ ਬਾਹਾਂ ਹੁੰਦੀਆਂ, ਜੇ ਮੈਂ ਵੀ ਐ ਸੋਚੂੰਗੀ ਮਰਨ ਦੇ ਫਿਰ ਕਿਵੇਂ ਚੱਲੂ ਹਨਾ।
ਤੂੰ ਹੀ ਸੋਚਦੀ ਆ ਰਾਣੀ, ਉਹ ਨਹੀਂ ਤੇਰੇ ਬਾਰੇ ਸੋਚਦੀ।
ਚੱਲ ਠੀਕ ਹੈ ਚਾਚੀ, ਮੈਂ ਜਾਂਦੀ ਹਾਂ।
ਚੰਗਾ ਫੜਾਇਆ ਚਾਹ, ਫਿਰ ਮੈਂ ਤਾਂ ਜਾਨੀ ਆ।
ਚੰਗਾ।
ਲੈ ਦੇਖ ਲਾ, ਉਸੇ ਦੀ ਵੀ ਕਰਦੀ ਆ।
ਆ ਜੱਗੇ ਚਾਹ ਫੜਾ ਦੀ ਸੀਰੀ ਦੀ, ਇਹ ਚ ਚਾਹ ਨਾਲੇ ਗਲਾਸ ਹੈਗਾ।
ਅੱਛਾ ਠੀਕ ਆ, ਫੜਾ ਦੇ।
ਦੀਂਦਾ ਨਹੀਂ ਸੀਰੀ ਕਿਤੇ ਗਿਆ?
ਆ ਇੱਥੇ ਹੀ ਫਿਰਦਾ ਨੱਕੇ ਜੇ ਵੜਦਾ।
ਚੱਲ ਠੀਕ ਆ, ਚਾਹ ਫੜਾ ਦੇ, ਭਾਂਡੇ ਆਪੇ ਆ ਜਾਣਗੇ ਬਾਅਦ ਚ, ਹੱਥ ਨੇ ਫੜਾ ਦੇ।
ਕੋਈ ਨਾ ਕੋਈ ਨਾ।
ਚੱਲ ਤਾਂ ਵਧੀਆ ਪਾਣੀ ਡਿੱਗੀ ਜਾਂਦਾ ਹੁਣ ਤਾਂ।
ਚੱਲ ਤੀਜੀ ਨੂੰ ਕੀ ਆ, ਆਪ ਹੀ ਪੀਨੀ ਆ। ਉਹ ਪਤਾ ਨਹੀਂ ਕਿੱਧਰ ਗਿਆ, ਇੱਥੇ ਹੀ ਫਿਰਦਾ ਸੀ ਪਤੰਦਰ ਚਾਹ ਦੇ ਮੌਕੇ ਜੇ ਪਤਾ ਨਹੀਂ ਕਿੱਧਰ ਵੜਦਾ।